Punjab ਵਿੱਚ ਜੇਕਰ ਕੋਈ ਗੱਪ ਮਾਰਦਾ ਹੈ, ਜੇਕਰ ਤਾਂ ਕੋਈ ਸਹਿੰਦਾ ਸਹਿੰਦਾ ਗੱਪ ਮਾਰੇ ਤਾਂ ਲੋਕ ਕਹਿੰਦੇ ਆ ਕਿ ਰੁੜ ਗਿਆ, ਗੋਲ ਗੱਪ ਛੱਡਿਆ ਸੀ। ਪਰ ਜੇਕਰ ਕੋਈ ਅਜਿਹਾ ਗੱਪ ਮਾਰ ਦੇਵੇ ਜਿਹੜਾ ਝੱਲਿਆ ਹੀ ਨਾ ਜਾਵੇ, ਲੋਕ ਕਹਿੰਦੇ ਆ ਤਾਂ ਤੂੰ ਚੌਰਸੀ ਰੋੜੀ ਜਾਂਦਾ। ਤੇ ਉਸ ਤਰੀਕੇ ਦਾ ਕੰਮ ਹੀ ਕੀਤਾ ਅਰਵਿੰਦ ਕੇਜਰੀਵਾਲ ਨੇ, ਜਿਨ੍ਹਾਂ ਨੇ ਇੱਕ ਬੜਾ ਚੌਰਸ ਗੱਪ ਮਾਰਿਆ ਜਿਹੜਾ ਰੁੜਿਆ ਹੀ ਨਹੀਂ, ਜਿਹੜਾ ਫੜਿਆ ਗਿਆ। ਉਹ ਫੜਿਆ ਇਸ ਤਰੀਕੇ ਨਾਲ ਗਿਆ ਕਿ ਅਰਵਿੰਦ ਕੇਜਰੀਵਾਲ ਕੱਲ ਜਦੋਂ ਆਰਟੀਓ ਦਫ਼ਤਰ ਨੂੰ ਤਾਲਾ ਲਗਾਉਣ ਤੋਂ ਬਾਅਦ ਸਪੀਚ ਦੇ ਰਹੇ ਸੀ ਤਾਂ ਉੱਥੇ ਕਹਿ ਰਹੇ ਸੀ ਕਿ ਅਸੀਂ ਜਿਹੜਾ 1076 ਨੰਬਰ ਜਾਰੀ ਕੀਤਾ ਹੈ, ਇਹਦੇ ਉੱਪਰ ਤੁਸੀਂ ਫੋਨ ਲਗਾਉਣਾ ਹੈ। ਫੋਨ ਲਗਾਉਣਾ ਹੈ, ਤੁਹਾਨੂੰ ਅਗਲਾ ਬੰਦਾ ਪੁੱਛੂਗਾ ਕੀ ਕੰਮ ਹੈ, ਤੁਸੀਂ ਕਹਿਣਾ ਆਹ ਕੰਮ ਹੈ, ਪੁੱਛੂਗਾ ਤੁਹਾਡੇ ਕੋਲੇ ਕਦੋਂ ਟਾਈਮ ਹੈ, ਤੇ ਤੁਸੀਂ ਕਹਿਣਾ ਕਿ ਮੈਂ ਰਾਤ ਨੂੰ 10 ਵਜੇ ਦਫ਼ਤਰ ਤੋਂ ਆਉਣਾ, ਤਾਂ ਉਹ ਬੰਦਾ ਰਾਤ ਨੂੰ 10 ਵਜੇ ਤੁਹਾਡੇ ਕੋਲੇ ਆਵੇਗਾ, ਤੁਹਾਡੇ ਕੋਲੇ ਇੱਕ ਫੋਟੋ ਸਟੇਟ ਮਸ਼ੀਨ ਲੈ ਕੇ ਆਵੇਗਾ, ਡਾਕੂਮੈਂਟ ਕਾਪੀ ਕਰੇਗਾ ਤੇ ਤੁਹਾਡੇ ਕਾਗਜ਼ ਲੈ ਕੇ ਚਲਿਆ ਜਾਵੇਗਾ ਤੇ 10-15 ਦਿਨਾਂ ਬਾਅਦ ਤੁਹਾਡੀ ਕਾਪੀ ਘਰੇ ਫੜਾ ਜਾਵੇਗਾ। ਜਦ ਇਹ ਫੈਕਟ ਚੈੱਕ ਕਰਨ ਲਈ ਅਸੀਂ 1076 ਤੇ ਫੋਨ ਲਾਇਆ ਤਾਂ ਉਹਨਾਂ ਦਾ ਅੱਗੋਂ ਜਵਾਬ ਸੀ ਕਿ ਅਸੀਂ 5 ਵਜੇ ਤੋਂ ਬਾਅਦ ਕੋਈ ਕੰਮ ਨਹੀਂ ਕਰਦੇ, 5 ਵਜੇ ਤੋਂ ਬਾਅਦ ਸਾਡਾ ਕੋਈ ਵੀ ਮੁਲਾਜ਼ਮ ਤੁਹਾਡੇ ਘਰੇ ਨਹੀਂ ਆਵੇਗਾ। ਸਰਕਾਰ ਦੇ ਹੀ ਸਰਕਾਰੀ ਨੰਬਰ ਤੋਂ ਬੋਲ ਰਹੇ, ਕਾਲ ਸੈਂਟਰ ਤੋਂ ਬੋਲ ਰਹੀ ਇੱਕ ਮੈਡਮ ਨੇ ਸਾਨੂੰ ਇਹ ਦੱਸਿਆ ਕਿ ਇਹ ਬਿਲਕੁਲ ਗਲਤ ਹੈ, ਸਾਡਾ ਕੋਈ ਵੀ ਮੁਲਾਜ਼ਮ 5 ਵਜੇ ਤੋਂ ਬਾਅਦ ਤੁਹਾਡੇ ਘਰੇ ਜਿਹੜਾ ਉਹ ਕੰਮ ਕਰਨ ਨਹੀਂ ਆਵੇਗਾ। ਸਾਡਾ ਸਮਾਂ ਸੇਵਾ ਕੇਂਦਰ ਦੇ ਨਾਲ ਨਿਰਧਾਰਤ ਹੈ, ਅਸੀਂ 1:30 ਵਜੇ ਤੋਂ ਲੈ ਕੇ 5 ਵਜੇ ਤੱਕ ਤੇ ਉਸ ਤੋਂ ਪਹਿਲਾਂ 1 ਵਜੇ ਤੱਕ ਕੰਮ ਕਰਦੇ ਹਾਂ, ਅੱਧੇ ਘੰਟੇ ਦੀ ਬ੍ਰੇਕ ਹੁੰਦੀ ਹੈ ਤੇ 1:30 ਤੋਂ 5 ਵਜੇ ਤੱਕ ਤੁਸੀਂ ਜਦੋਂ ਮਰਜ਼ੀ ਸੱਦੋ। ਪਰ ਜਿਹੜਾ ਅਰਵਿੰਦ ਕੇਜਰੀਵਾਲ ਗੱਪ ਮਾਰ ਗਏ ਹੈ ਉਹ ਵੀ ਤੁਹਾਨੂੰ ਸੁਣਾਉਣਾ ਹੈ, ਆ ਜ਼ਰੂਰ ਸੁਣਿਓ।
आपसे पूछेंगे आपको सरकार से क्या काम कराना है, आप बोलो जी मैंने ये काम कराना है, तो वो आपसे पूछेंगे कितने बजे आए आपके घर, आप बोलो जी रात को 10 बजे आओ मेरे घर, मैं तो दफ्तर जाता हूँ, रात को 10 बजे आता हूँ। 10 बजे Punjab सरकार से एक आदमी आपके घर एक फोटोकॉपी मशीन लेके आएगा, जो जो डॉक्यूमेंट्स चाहिए वो आप उसको दे दो, वो वहीं आपके सामने फोटोकॉपी करेगा, स्कैन करेगा।
ਜੀ, ਤਾਂ ਇਹ ਤੁਸੀਂ ਸੁਣ ਲਿਆ ਇਹਨਾਂ ਦੇ ਮਹਿਕਮੇ ਦੀ ਉਹ ਕਾਲ ਰਿਕਾਰਡ ਵੀ ਅਸੀਂ ਵਿੱਚ ਲਾਵਾਂਗੇ, ਜਿਹੜੀ ਅਸੀਂ ਇੱਕ ਸਿਰਫ ਇਹ ਜਾਣਨ ਲਈ ਕਿ ਜਿਹੜਾ ਅਰਵਿੰਦ ਕੇਜਰੀਵਾਲ ਸਟੇਜ ਤੋਂ ਬੋਲ ਰਹੇ ਆ ਉਹ 'ਚ ਕੋਈ ਸੱਚਾਈ ਹੈ, ਤਾਂ ਉਹ ਚੀਜ਼ ਦਾ ਪਰਦਾਫਾਸ਼ ਕਰਨ ਲਈ ਅਸੀਂ ਪਿੱਛੇ ਉਹ ਵੌਇਸ ਵੀ ਲਗਾਵਾਂਗੇ, ਉਹ ਗੱਲਬਾਤ ਵੀ ਲਗਾਵਾਂਗੇ ਜਿਹੜੀ ਉਸ ਭੈਣ ਨਾਲ ਜਾਂ ਜੋ ਕਾਲ ਸੈਂਟਰ ਤੇ ਬੈਠੀ ਲੜਕੀ ਨਾਲ ਅਸੀਂ ਕੀਤੀ ਹੈ।
और वो
ਇੱਕ ਪਾਸੇ ਅਰਵਿੰਦ ਕੇਜਰੀਵਾਲ ਕਹਿ ਰਿਹਾ ਕਿ ਤੁਸੀਂ 10 ਵਜੇ ਵੀ ਰਾਤ ਦੇ ਸੱਦੋ, ਤੇ ਦੂਜੇ ਪਾਸੇ ਉਹਨਾਂ ਦੇ ਹੀ ਸਰਕਾਰ ਦੇ ਇੱਕ ਮੁਲਾਜ਼ਮ ਕਹਿ ਰਹੇ, ਹਾਲਾਂਕਿ ਅਰਵਿੰਦ ਕੇਜਰੀਵਾਲ ਦੀ ਸਰਕਾਰ ਨਹੀਂ, ਸਰਕਾਰ ਭਗਵੰਤ ਸਿੰਘ ਮਾਨ ਦੀ ਹੈ, ਉਹਨਾਂ ਦੀ ਸਰਕਾਰ ਦੇ ਮੁਲਾਜ਼ਮ ਕਹਿ ਰਹੇ ਆ ਕਿ 5 ਵਜੇ ਤੋਂ ਬਾਅਦ ਅਸੀਂ ਆ ਹੀ ਨਹੀਂ ਸਕਦੇ। ਫਿਰ ਲੋਕਾਂ ਨੂੰ ਗੁੰਮਰਾਹ ਕਿਉਂ? ਕੀ ਸਿਰਫ ਸਟੇਜਾਂ ਤੇ ਲੋਕਾਂ ਨੂੰ ਮੂਰਖ ਬਣਾਉਣ ਲਈ ਇਹ ਭਾਸ਼ਣ ਦਿੱਤੇ ਜਾਂਦੇ ਨੇ? ਅਕਸਰ ਹੀ ਲੀਡਰਾਂ ਵੱਲੋਂ ਵੱਡੇ ਵੱਡੇ ਗੱਪ ਮਾਰੇ ਜਾਂਦੇ ਨੇ, ਪਰ ਅਰਵਿੰਦ ਕੇਜਰੀਵਾਲ ਤਾਂ ਬੜੇ ਚੌਰਸ ਗੱਪ ਸੱਟ ਰਹੇ ਨੇ Punjab ਦੇ ਵਿੱਚ, ਜਿਹੜੇ ਕਿ ਫੜੇ ਵੀ ਜਾ ਰਹੇ ਨੇ। ਮਤਲਬ ਤੁਸੀਂ ਇੱਕ ਪਾਸੇ ਇਹ ਸਪੀਚ ਦੇ ਰਹੇ ਹੋ, ਤੁਹਾਡੇ ਮਹਿਕਮੇ ਇਹ ਕਹਿ ਰਹੇ ਆ, ਕੋਈ ਦੋਨਾਂ ਗੱਲਾਂ ਦੇ ਵਿੱਚ ਅੰਤਰ ਤਾਂ ਹੋਣਾ ਚਾਹੀਦਾ ਹੈ। ਹੁਣ ਤੁਹਾਨੂੰ ਸੁਣਾਉਣੇ ਆ ਜਿਹੜੀ ਗੱਲਬਾਤ ਸਾਡੀ ਉਸ ਕਾਲ ਸੈਂਟਰ ਤੇ ਹੋਈ ਹੈ, ਜੋ 1076 ਦੇ ਉੱਤੇ ਫੋਨ ਚੱਕਦਾ ਹੈ, ਕਿ ਉਹਨਾਂ ਨੇ ਅੱਗੋਂ ਸਾਨੂੰ ਕੀ ਕਿਹਾ। ਅਰਵਿੰਦ ਕੇਜਰੀਵਾਲ ਦੀ ਗੱਲਬਾਤ ਤੁਹਾਨੂੰ ਅਸੀਂ ਸੁਣਾ ਦਿੱਤੀ ਹੈ।
ਸਤਿ ਸ਼੍ਰੀ ਅਕਾਲ ਜੀ, ਪੰਜਾਬ ਸਰਕਾਰ ਤੁਹਾਡੇ ਦੁਆਰ ਹੈਲਪਲਾਈਨ ਵਿੱਚ ਆਪ ਜੀ ਦਾ ਸਵਾਗਤ ਹੈ। ਮੇਰੀ ਤੇ ਤੁਹਾਡੀ ਕਿਸ ਤਰ੍ਹਾਂ ਸਹਾਇਤਾ ਕਰ ਸਕਦੀ ਹਾਂ?
ਮੈਡਮ, ਅਸੀਂ ਡਰਾਈਵਿੰਗ ਲਾਇਸੈਂਸ ਬਣਾਉਣਾ ਜੀ।
ਲਰਨਿੰਗ ਬਣਿਆ ਬਾਈ ਜੀ ਤੁਹਾਡਾ ਪਹਿਲਾਂ?
ਹਾਂਜੀ, ਬਣਿਆ ਹੋਇਆ।
ਅੱਗੇ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਕੁਝ ਵੇਰਵੇ ਜਾਣ ਸਕਦੀ ਹਾਂ ਜੀ? ਜਾਣ ਸਕਦੇ ਹਾਂ ਕਿਹੜੇ ਜ਼ਿਲ੍ਹੇ ਤੋਂ ਗੱਲ ਕਰ ਰਹੇ ਹੋ ਤੁਸੀਂ?
ਫਰੀਦਕੋਟ ਜੀ।
ਤੁਹਾਡੀ ਤਹਿਸੀਲ ਜਾਣ ਸਕਦੀ ਹਾਂ ਜੀ?
ਜੈਤੋ ਜੀ।
ਤੁਹਾਡਾ ਨਾਮ ਜਾਣ ਸਕਦੇ ਹਾਂ ਜੀ?
ਮਨਿੰਦਰਜੀਤ ਸਿੱਧੂ ਜੀ।
ਮਨਿੰਦਰਜੀਤ ਸਿੱਧੂ ਸਰ, ਤੁਸੀਂ ਇਸ ਦੇ ਰਿਗਾਰਡਿੰਗ ਅਪੋਇੰਟਮੈਂਟ ਲੈਣਾ ਚਾਹੁੰਦੇ ਹੋ ਜੀ?
ਹਾਂਜੀ।
ਜੀ, ਲਾਈਨ 'ਤੇ ਬਣੇ ਰਹੋ ਜੀ। ਸਰ, ਤੁਸੀਂ ਡਰਾਈਵਿੰਗ ਲਾਇਸੈਂਸ ਨਵਾਂ ਅਪਲਾਈ ਕਰਨਾ ਚਾਹੁੰਦੇ ਹੋ, ਇਹਦੇ ਲਈ ਜੋ ਡਾਕੂਮੈਂਟਸ ਲੱਗਣਗੇ ਕਨਫਰਮ ਕਰਵਾ ਰਹੇ ਹਾਂ ਜੀ, ਤੁਸੀਂ ਨੋਟ ਕਰ ਸਕਦੇ ਹੋ ਜੀ।
ਜੀ।
ਤੁਹਾਡਾ ਜਿਹੜਾ ਲਰਨਿੰਗ ਲਾਇਸੈਂਸ ਬਣਿਆ ਵਾ ਪਹਿਲਾਂ, ਉਹ ਨਾਲ ਲੱਗੇਗਾ ਜੀ, ਔਰ ਐਪਲੀਕੇਸ਼ਨ ਫੋਰਮ ਲੱਗੇਗਾ, ਔਰ ਤੁਹਾਡਾ Aadhaar card, voter card, PAN card ਨਾਲ ਲੱਗੇਗਾ।
ਠੀਕ ਹੈ ਜੀ।
ਇਹਦੀ 240 ਰੁਪਏ ਪ੍ਰੋਸੈਸਿੰਗ ਫੀਸ ਹੋਏਗੀ ਔਰ ਡੋਰ ਸਟੈਪ ਦੇ 50 ਰੁਪਏ ਲੱਗਣਗੇ।
ਠੀਕ ਹੈ ਜੀ।
ਡਾਕੂਮੈਂਟ ਔਰ ਫੀਸ ਕਨਫਰਮ ਹੈ, ਬੁਕਿੰਗ ਕਰ ਦਈਏ ਜੀ?
ਤੇ ਮੈਡਮ, ਇਹ ਕਿੰਨੇ ਵਜੇ ਆ ਸਕਦੇ ਆ ਜੀ?
ਤੁਸੀਂ ਕਦੋਂ ਦੀ ਅਪੋਇੰਟਮੈਂਟ ਲੈਣਾ ਚਾਹੁੰਦੇ ਹੋ ਜੀ?
ਰਾਤ ਨੂੰ 10 ਵਜੇ ਜੀ।
ਸਰ ਨਹੀਂ, ਉਦੋਂ ਨਹੀਂ ਹੋ ਪਾਏਗਾ। ਮੋਰਨਿੰਗ ਸਲੋਟ 9 ਤੋਂ 1 ਹੁੰਦਾ ਅਤੇ ਸ਼ਾਮ ਦਾ ਸਲੋਟ 1:30 ਤੋਂ 5 ਹੁੰਦਾ ਜੀ।
ਤੇ ਮੈਡਮ, ਅਰਵਿੰਦ ਕੇਜਰੀਵਾਲ ਤਾਂ ਕਹਿੰਦੇ ਆ ਵੀ 10 ਵਜੇ ਤੱਕ ਵੀ ਬੁਲਾ ਸਕਦੇ ਹੋ ਤੁਸੀਂ।
ਸੇਵਾ ਕੇਂਦਰ ਦਾ ਟਾਈਮ ਜਿਹੜਾ 9 ਤੋਂ 10, 9 ਤੋਂ ਸੋਰੀ 5 ਹੈ ਜੀ।
ਨਹੀਂ, ਉਹਨਾਂ ਨੇ ਕਿਹਾ ਵੀ 10 ਵਜੇ ਆਊਗਾ ਤੁਹਾਡੇ ਕੋਲੇ ਬੰਦਾ ਜੀ।
ਦਿਨ ਦੇ ਕਿਹਾ ਹੋਏਗਾ ਸਰ।
ਨਹੀਂ ਨਹੀਂ, ਰਾਤ ਦੇ ਕਹਿੰਦੇ, ਰਾਤ ਦੇ 10 ਵਜੇ ਸੱਦੋ, ਰਾਤ ਦੇ 10 ਵਜੇ ਆਊਗਾ ਅਰਵਿੰਦ ਕੇਜਰੀਵਾਲ ਕਹਿੰਦੇ ਆ ਜੀ।
ਸਰ, ਸੇਵਾ ਕੇਂਦਰ ਦਾ ਜਿਹੜਾ ਟਾਈਮਿੰਗ ਹੈ ਉਹ 9 ਤੋਂ 5 ਹੈ ਜੀ। 1076 ਦਾ ਵੀ ਟਾਈਮਿੰਗ 9 ਤੋਂ 5 ਹੀ ਹੈ ਜੀ।
ਮਤਲਬ ਰਾਤ ਨੂੰ 10 ਵਜੇ ਡਾਕੂਮੈਂਟ ਲੈਣ ਨਹੀਂ ਆਉਂਦੇ?
ਨਹੀਂ ਸਰ।
ਤੇ ਉਹ ਡਾਕੂਮੈਂਟ ਫੋਟੋ ਸਟੇਟ ਆਪ ਹੀ ਕਰ ਲੂਗਾ, ਮਸ਼ੀਨ ਲਿਆਊਗਾ ਨਾਲ ਫੋਟੋ ਸਟੇਟ ਵਾਲੀ ਜੀ?
ਫੋਟੋ ਸਟੇਟ ਦੀ ਜ਼ਰੂਰਤ ਨਹੀਂ ਪਵੇਗੀ ਜੀ, ਸਾਰੇ ਜਿਹੜੇ ਔਨਲਾਈਨ ਹੋ ਜਾਏਗਾ ਜੀ, ਮਤਲਬ ਕਿ ਸਕੈਨ ਹੋਣਗੇ, ਓਰੀਜਨਲ ਲੱਗ ਜਾਣਗੇ।
ਬਸ ਉਹ ਆਪੇ ਸਕੈਨ ਕਰ ਲੈਣਗੇ ਉਹ?
ਜੀ।
ਮਤਲਬ ਉਹ ਇਹ ਹੈ ਵੀ ਕਿੰਨੇ ਵਜੇ ਤੱਕ ਤੁਸੀਂ ਆਖਿਆ ਜੀ?
9 ਤੋਂ, ਮੋਰਨਿੰਗ ਦਾ ਸਲੋਟ ਸਰ 9 ਤੋਂ 1 ਹੁੰਦਾ, ਇਹਦੇ ਵਿੱਚ ਵਿੱਚ ਆਉਂਦੇ ਆ, ਅਤੇ ਸ਼ਾਮ ਦਾ ਸਲੋਟ 1:30 ਤੋਂ 5 ਹੁੰਦਾ, ਇਹਦੇ ਵਿੱਚ ਵੀ ਸੇਵਾ ਸਾਈ ਕਰਨੇ ਆ।
ਠੀਕ ਹੈ, ਉਹ ਰਾਤ ਨੂੰ 10 ਵਜੇ ਨਹੀਂ ਹੁੰਦਾ ਜੀ?
ਜੀ ਨਹੀਂ, 5 ਵਜੇ ਤੋਂ ਬਾਅਦ ਨਹੀਂ ਹੁੰਦਾ ਜੀ।
ਠੀਕ ਹੈ ਜੀ ਫਿਰ। ਠੀਕ ਹੈ ਜੀ, thank you. ਅਸੀਂ ਤਾਂ ਰਾਤ ਨੂੰ 10 ਵਜੇ ਕਰਾਉਣਾ।
ਜੀ, ਪੰਜਾਬ ਸਰਕਾਰ ਤੁਹਾਡੇ ਦੁਆਰਾ ਹੈਲਪਲਾਈਨ ਵਿੱਚ ਕਾਲ ਕਰਨ ਲਈ ਧੰਨਵਾਦ ਜੀ ਤੁਹਾਡਾ।